ਹੈਲੋ ਦੋਸਤੋ, ਮੈਂ ਪੀਬੀ ਪੀਲੂ ਤੇ ਤੁਸੀਂ ਜੁੜੇ ਹੋ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਸੱਜਣੋ, ਇੱਕ ਪੋਸਟ ਪਾਈ ਸੀਗੀ ਮੈਂ, ਜਿਹਦੇ ਵਿੱਚ ਦੱਸਿਆ ਸੀਗਾ ਕਿ ਤੁਹਾਡੀਆਂ ਪੁਰਾਣੀਆਂ ਯਾਦਾਂ, ਜਦੋਂ ਦੇ ਅਸੀਂ ਵਰਕ ਕਰਦੇ ਹਾਂ ਜਾਂ ਜਦੋਂ ਦਾ ਸਾਡਾ ਇਹ ਸਟੂਡੀਓ ਚੱਲਦਾ, ਉਹਦੇ ਬਾਬਤ ਗੱਲ ਕੀਤੀ ਸੀ ਤੇ ਬਹੁਤ ਸਾਰੇ ਸੱਜਣਾਂ ਨੇ ਇਹ ਮੈਸੇਜ ਦਿੱਤੇ ਹੈ ਕਿ ਸਾਡਾ ਕੋਈ ਪੁਰਾਣਾ ਡਾਟਾ ਇਸ ਤਰ੍ਹਾਂ ਮਿਲ ਜਾਏਗਾ। ਤੇ ਇਕੱਲੇ ਇਕੱਲੇ ਨੂੰ ਜਵਾਬ ਦੇਣਾ ਤੇ ਬਹੁਤ ਸੱਜਣੋ ਔਖਾ ਹੋ ਜਾਂਦਾ, ਤੇ ਅੱਜ ਮੈਂ ਪੋਸਟ ਦੁਬਾਰਾ ਦੱਸਦਾ ਤੇ ਬਣੇ ਰਹਿਣਾ ਵੀਡੀਓ ਦੇ ਐਂਡ ਤੱਕ। ਦੋਸਤੋ, ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਸੰਨ ਉੱਨੀ ਸੌ ਇਕਿਆਸੀ ਤੋਂ ਲੈ ਕੇ ਅੱਜ ਪੱਚੀ ਤੱਕ ਜਿਨ੍ਹਾਂ ਨੇ ਵੀ ਸਾਡੇ ਕੋਲ ਆਪਣਾ ਵੀਡੀਓ ਕਰਵਾਇਆ, ਫੰਕਸ਼ਨ ਕਰਵਾਇਆ ਆ, ਤੇ ਉਸ ਫੰਕਸ਼ਨ ਨੂੰ ਤੁਸੀਂ ਦੁਬਾਰਾ ਲੈਣਾ ਚਾਹੁੰਦੇ ਹੋ, ਅਸੀਂ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਡਾਟਾ ਰਿਕਵਰ ਕਰਕੇ ਦਈਏ, ਚਾਹੇ ਕਿਵੇਂ ਦਈਏ, ਅਸੀਂ ਕੋਸ਼ਿਸ਼ ਕਰਾਂਗੇ। ਜੇ ਸਾਡੇ ਕੋਲ ਮਿਲ ਗਿਆ ਕਿਤੇ ਸਟੂਡੀਓ ਦੇ ਵਿੱਚ ਤਾਂ ਤੁਹਾਨੂੰ ਜ਼ਰੂਰ ਦਿੱਤਾ ਜਾਵੇਗਾ। ਤੁਹਾਡੇ ਉਹ ਮੈਸੇਜਾਂ ਦਾ ਜਵਾਬ ਮੈਂ ਦੇ ਰਿਹਾ ਹਾਂ ਕਿ ਸਾਡੇ ਕੋਲ ਤੁਸੀਂ ਸੰਪਰਕ ਕਰਨਾ ਅਠਾਨਵੇਂ ਇੱਕ ਚੁਰੰਜਾ ਚੁਹੱਤਰ ਦੋ ਇਕਾਨਵੇਂ, ਅਠਾਨਵੇਂ ਇੱਕ ਚੁਰੰਜਾ ਚੁਹੱਤਰ ਦੋ ਇਕਾਨਵੇਂ। ਉਹਦੇ ਵਿੱਚ ਤੁਹਾਨੂੰ ਜੋ ਵੀ ਤੁਸੀਂ ਸਾਡੇ ਕੋਲੋਂ ਅੱਜ ਤੱਕ ਆਪਣਾ ਕੋਈ ਫੰਕਸ਼ਨ ਕਰਵਾਇਆ, ਉਹਦੇ ਡਾਟੇ ਬਾਰੇ ਗੱਲ- ਗੱਲਬਾਤ ਕਰਨੀ ਚਾਹੁੰਦੇ ਤਾਂ ਸਾਡੇ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਤੇ ਇੱਕ ਖਾਸ ਗੱਲ ਹੋਰ ਹੈ, ਇੱਕ ਹੋਰ ਮੈਸੇਜ ਦੋ ਤਿੰਨ ਸਾਨੂੰ ਆਏ ਆ। ਸੱਜਣੋ, ਇਹ ਗੱਲ ਇਸ ਤਰ੍ਹਾਂ ਹੈਗੀ ਆ ਕਿ ਜਿਨ੍ਹਾਂ ਨੇ ਬਹੁਤ ਪੁਰਾਣਾ, ਸਾਨੂੰ ਕੋਈ ਨੱਬੇ, ਕੋਈ ਪਚਾਸੀ, ਕੋਈ ਛਿਆਸੀ ਤੋਂ ਲੈ ਕੇ, ਉੱਨੀ ਸੌ ਪਚਾਸੀ ਛਿਆਸੀ ਤੋਂ ਲੈ ਕੇ ਅੱਜ ਪੱਚੀ ਤੱਕ ਜੋ ਵੀ ਡਾਟੇ ਕਰਾਏ, ਲੇਕਿਨ ਸਾਡੇ ਕੋਲ ਡਾਟਾ ਉਹਨਾਂ ਕੋਲ ਲੈ ਗਏ ਨੇ, ਆਪਣੇ ਘਰ ਵਿੱਚ ਫੰਕਸ਼ਨ ਕਰਾ ਲਿਆ, ਪਤਾ ਨਹੀਂ ਖਰੇ ਆਰਥਿਕ ਤੰਗੀਆਂ ਕਰਕੇ ਜਾਂ ਕਿਹੜੀਆਂ ਤੰਗੀਆਂ ਕਰਕੇ ਉਹਨਾਂ ਨੇ ਸਾਡੇ ਕੋਲੋਂ ਡਾਟੇ ਨਹੀਂ ਲਏ। ਉਹ ਵੀ ਲੋਕ ਸਾਡੇ ਨਾਲ ਸੰਪਰਕ ਕਰ ਸਕਦੇ ਆ ਕਿ ਸਾ- ਬਹੁਤ ਸਾਰੇ ਮੈਨੂੰ ਮੈਸੇਜ ਆਏ ਕਿ ਸਾਡਾ ਡਾਟਾ ਇਹ ਤੁਹਾਡੇ ਕੋਲ ਗੁੰਮ ਤਾਂ ਨਹੀਂ ਗਿਆ, ਤੁਸੀਂ ਗਵਾਤਾ, ਤੁਸੀਂ ਕਿੱਥੇ ਕਿ- ਸੁੱਟ ਦਿੱਤਾ ਜਾਂ ਕਿ ਨਹੀਂ। ਪਰ ਲੇਕਿਨ ਸਾਡੇ ਨਾਲ, ਅਸੀਂ ਫਿਰ ਵੀ ਇੱਥੇ ਤੁਹਾਡੇ ਨਾਲ ਵਚਨਬੱਧ ਹਾਂ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਡਾਟਾ ਤੁਹਾਡਾ ਰਿਕਵਰ ਕਰਕੇ ਤੁਹਾਨੂੰ ਦੇ ਸਕਦੇ ਹਾਂ, ਕਿਉਂਕਿ ਬਹੁਤ ਪੁਰਾਣੇ ਡਾਟੇ ਸਾਡੇ ਕੋਲੋਂ ਪਏ ਆ। ਬੇਸ਼ੱਕ ਉਹਨਾਂ ਦੇ ਗਾਂਹ ਬੱਚੇ, ਗਾਂਹ ਉਹਨਾਂ ਦੇ ਬੱਚਿਆਂ ਦੇ ਵੀ ਸ਼ਾਦੀਆਂ ਹੋ ਗਈਆਂ, ਲੇਕਿਨ ਸਾਡੇ ਕੋਲ ਮੂਵੀ ਤੇ ਜਾਂ ਆਪਣੀ ਐਲਬਮ ਨਹੀਂ ਉਹ ਲੈ ਪਾਏ। ਲੇਕਿਨ ਫਿਰ ਵੀ ਸਾਡੇ ਨਾਲ ਸੰਪਰਕ ਕਰ ਲਵੋ ਤੇ ਤੁਹਾਨੂੰ ਇਹ ਡਾਟਾ ਦਿੱਤਾ ਜਾਊਗਾ। ਤੇ ਇਸ ਪੋਸਟ ਦੁਆਰਾ ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਤੇ ਤੁਸੀਂ ਸਾਡੇ ਨਾਲ ਰਾਬਤਾ ਬਣਾਓ। ਮੈਂ PB Pillu, PB film unit.